ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਚਾਇਤਾਂ, ਪੰਚਾਇਤ ਨੂੰ ਮੁੱਢਲੀ ਇਕਾਈ ਕਿਹਾ ਜਾਂਦਾ ਹੈ। ਜੇਕਰ ਲੋਕਤੰਤਰ ਦੀ ਗੱਲ ਕਰੀਏ, ਵੋਟਾਂ ਦੀ ਗੱਲ ਕਰੀਏ, ਤਾਂ ਪਹਿਲਾਂ ਪੰਚ ਸਰਪੰਚ ਚੁਣੇ ਜਾਂਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਅਗਲੇ ਜਿਹੜੇ ਅਹੁਦੇ ਹੁੰਦੇ ਨੇ, ਉਹੀ ਪੰਚ ਸਰਪੰਚ ਆਪਣੀਆਂ ਜਦੋਂ ਕਾਰਗੁਜ਼ਾਰੀਆਂ ਦਿਖਾਉਂਦੇ ਨੇ ਤਾਂ ਉਹ ਵਿਧਾਇਕਾਂ ਤੱਕ ਵੀ ਪਹੁੰਚ ਜਾਂਦੇ ਨੇ। ਸੋ ਪੰਚਾਇਤਾਂ ਦੇ ਲਈ ਫੰਡ ਜਾਰੀ ਕੀਤੇ ਜਾਂਦੇ ਨੇ, ਪੰਚਾਇਤਾਂ ਨੂੰ ਐਡਵਾਂਸ ਕੀਤਾ ਜਾਂਦਾ ਹੈ, ਪੰਚਾਇਤਾਂ ਦੁਆਰਾ ਹੀ ਪਿੰਡਾਂ ਦੇ ਵਿੱਚ ਕੰਮ ਕਰਵਾਏ ਜਾਂਦੇ ਨੇ। ਪਰ ਪੰਚਾਇਤਾਂ ਦੇ ਕੋਲੇ ਫੰਡ ਜਿਹੜੇ ਪਹੁੰਚਦੇ ਨੇ, ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ। ਕਹਿੰਦੇ ਫੰਡਾਂ ਦੀ ਘਾਟ ਆ ਜਾਂਦੀ ਹੈ, ਇਸ ਕਰਕੇ ਵਿਕਾਸ ਕਾਰਜ ਰੁਕ ਜਾਂਦੇ ਨੇ। ਪਰ ਹੁਣ ਹਰਿਆਣਾ ਸਰਕਾਰ ਨੇ ਇੱਕ ਵੱਡਾ ਕਦਮ ਚੁੱਕਿਆ ਹੈ। ਹਰਿਆਣਾ ਸਰਕਾਰ ਨੇ ਇਸ ਸਥਿਤੀ ਨੂੰ ਹੱਲ ਕਰ ਲਿਆ ਹੈ। ਪੰਚਾਇਤਾਂ ਨੂੰ ਫੰਡ ਮਿਲਣਗੇ, ਬਲਾਕ ਸੰਮਤੀਆਂ ਨੂੰ ਫੰਡ ਮਿਲਣਗੇ ਤਾਂ ਜੋ ਵਿਕਾਸ ਕਾਰਜ ਜਾਰੀ ਰਹਿਣ। ਫੰਡ ਕਿੱਥੋਂ ਆਉਣਾ ਹੈ, ਉਹਦਾ ਰਸਤਾ ਜਿਹੜਾ ਲੱਭਿਆ ਹੈ, ਉਹ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੰਚਾਇਤਾਂ ਨੂੰ ਫੰਡ ਜਾਰੀ ਕੀਤੇ ਜਾਣਗੇ ਲੋਕਾਂ ਦੇ ਪੈਸਿਆਂ ਤੋਂ। ਲੋਕਾਂ ਦਾ ਪੈਸਾ ਇਹ ਹੈ ਕਿ ਜਿਵੇਂ ਤੁਸੀਂ Registry ਕਰਾਉਂਦੇ ਹੋ, ਉਹਦੇ ਉੱਤੇ ਸਟੈਂਪ ਡਿਊਟੀ ਲੱਗਦੀ ਹੈ, ਤਾਂ ਸਟੈਂਪ ਡਿਊਟੀ ਦਾ ਇੱਕ ਫੀਸਦੀ ਹਿੱਸਾ ਹੁਣ ਪੰਚਾਇਤਾਂ ਨੂੰ ਫੰਡ ਦੇ ਰੂਪ ਦੇ ਵਿੱਚ ਦਿੱਤਾ ਜਾਏਗਾ, ਯਾਨੀ ਕਿ ਰੈਵਨਿਊ ਦੇ ਵਿੱਚ ਵੀ ਪੰਚਾਇਤਾਂ ਦੀ ਭਾਗੀਦਾਰੀ ਬਣਦੀ ਹੋਈ ਨਜ਼ਰ ਆ ਰਹੀ ਹੈ। ਇਹਦੇ ਤਹਿਤ ਤਕਰੀਬਨ ਜਿਹੜੀਆਂ ਹਰਿਆਣੇ ਦੀਆਂ ਪੰਚਾਇਤਾਂ ਨੇ, ਉਹ ਪੰਜ ਹਜ਼ਾਰ ਤਿੰਨ ਸੌ ਅਠਾਸੀ ਨੇ ਗ੍ਰਾਮ ਪੰਚਾਇਤਾਂ, ਇਹਨਾਂ ਨੂੰ ਦੋ ਸੌ ਅਠਾਸੀ ਕਰੋੜ ਰੁਪਈਆ ਮਿਲੇਗਾ ਇਸ ਸਟੈਂਪ ਡਿਊਟੀ ਦੇ ਜ਼ਰੀਏ। ਤੇ ਦੂਜੀਆਂ ਜਿਹੜੀਆਂ ਇੱਕ ਸੌ ਚੌਂਹਠ ਸਮਤੀਆਂ ਨੇ, ਪਰਿਸ਼ਦਾਂ ਨੇ, ਉਹਨਾਂ ਨੂੰ ਦੋ ਸੌ ਚੁਰਾਸੀ ਕਰੋੜ ਰੁਪਈਆ ਮਿਲੂਗਾ, ਯਾਨੀ ਕਿ ਉਹਨਾਂ ਦੇ ਹਿੱਸੇ ਦੋ ਸੌ ਚੁਰਾਸੀ ਕਰੋੜ ਰੁਪਈਆ ਆਉਣਾ। ਕੁੱਲ ਜਿਹੜੀ ਰਾਸ਼ੀ ਹੈ ਪੰਜ ਸੌ ਬਹੱਤਰ ਕਰੋੜ ਰੁਪਈਏ ਦੀ ਹੈ। ਪੰਚਾਇਤ ਮੰਤਰੀ ਨੇ ਉੱਥੋਂ ਦੇ ਹਰਿਆਣੇ ਦੇ ਕ੍ਰਿਸ਼ਨ ਲਾਲ ਪੰਵਾਰ, ਉਹਨਾਂ ਨੇ ਕਿਹਾ ਕਿ ਇਹਦੇ ਨਾਲ ਵਿਕਾਸ ਕਾਰਜ ਹੋਣਗੇ, ਰਾਹਤ ਮਿਲੇਗੀ, ਕਿਉਂਕਿ ਵਿੱਤੀ ਸੰਕਟ ਕਈ ਵਾਰ ਆ ਜਾਂਦਾ ਹੈ, ਫੰਡ ਨਹੀਂ ਜਾਰੀ ਕੀਤੇ ਜਾਂਦੇ ਪੰਚਾਇਤਾਂ ਨੂੰ। ਪਰ ਹੁਣ ਇੱਕ ਤੈਅ ਹੋ ਗਿਆ ਕਿ ਇੱਕ ਫੀਸਦੀ ਜਿਹੜਾ ਹਿੱਸਾ ਹੈ ਸਟੈਂਪ ਡਿਊਟੀ ਦਾ, ਉਹ ਪੰਚਾਇਤਾਂ ਦੇ ਖਾਤੇ ਦੇ ਵਿੱਚ ਜਾਏਗਾ, ਪੰਚਾਇਤਾਂ ਨੂੰ ਉਹਦੇ ਵਿੱਚੋਂ ਹੀ ਫੰਡ ਰਿਲੀਜ਼ ਕੀਤੇ ਜਾਣਗੇ। ਹਾਲਾਂਕਿ ਪਿੰਡ ਦੀ ਵਸੋਂ ਦੇ ਮੁਤਾਬਕ, ਆਬਾਦੀ ਦੇ ਮੁਤਾਬਕ ਕਿੰਨਾ ਕੁ ਫੰਡ ਮਿਲਣਾ ਹੈ ਉਹ ਵੱਖਰੀ ਗੱਲ ਹੈ, ਕਿਉਂਕਿ ਉਹ ਵਿਭਾਗਾਂ ਦੀ ਕਾਰਵਾਈ, ਉਹਨਾਂ ਨੇ ਵੰਡ ਕੇ ਸਭ ਨੂੰ ਫੰਡ ਜਾਰੀ ਕਰਨਾ ਹੈ। ਪਰ ਰਾਹਤ ਭਰੀ ਖਬਰ ਹੈ ਕਿ ਹੁਣ ਪਿੰਡਾਂ ਦੇ ਲੋਕ ਥੋੜਾ ਬਹੁਤਾ ਆਪਣਾ ਜੀਵਨ ਦਾ ਪੱਧਰ ਉੱਚਾ ਚੁੱਕ ਸਕਣਗੇ, ਕੋਈ ਨਾ ਕੋਈ ਵਿਕਾਸ ਕਾਰਜ ਜਿਹੜੇ ਰੁਕੇ ਹੋਏ ਨੇ ਪਿੰਡਾਂ ਦੇ, ਉਹ ਸ਼ੁਰੂ ਹੋ ਜਾਣਗੇ ਹਰਿਆਣੇ ਦੇ ਵਿੱਚ। ਤਾਂ ਹਰਿਆਣਾ ਸਰਕਾਰ ਦੀ ਹਰ ਪਾਸੇ ਇਸ ਦੀ ਸ਼ਲਾਘਾ ਹੁੰਦੀ ਨਜ਼ਰ ਆ ਰਹੀ ਹੈ ਕਿ ਉਹਨਾਂ ਨੇ ਆਪਣੇ ਫੰਡ ਸੈੱਟ ਕਰਨ ਦਾ ਇਹ ਤਰੀਕਾ ਲੱਭ ਲਿਆ ਕਿ ਰੈਵਨਿਊ ਡਿਪਾਰਟਮੈਂਟ ਵਾਲਾ ਜਿਹੜਾ ਫੰਡ ਆ, ਸਟੈਂਪ ਡਿਊਟੀ ਵਾਲਾ, ਉਹ ਇੱਕ ਫੀਸਦੀ ਹਿੱਸੇਦਾਰੀ ਹੁਣ ਪੰਚਾਇਤਾਂ ਦੀ, ਸਮਤੀਆਂ ਦੀ ਤੇ ਪਰਿਸ਼ਦਾਂ ਦੀ ਹੋਵੇਗੀ, ਜਿਹਦੇ ਨਾਲ ਸਿੱਧਾ ਫਾਇਦਾ ਹੋਵੇਗਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਰੋਜ਼ਾਨਾ ਲੋਕ ਰਜਿਸਟਰੀਆਂ ਕਰਾਉਂਦੇ ਨੇ, ਇੰਤਕਾਲ ਚੜ੍ਹਦੇ ਨੇ, ਤਾਂ ਸਟੈਂਪ ਡਿਊਟੀ ਜਿਹੜੀ ਲੱਗਦੀ ਆ, ਤਾਂ ਉਹ ਜਿਹੜੀ ਆ ਉਹ ਇੱਕ ਫੀਸਦੀ ਹਿੱਸੇਦਾਰੀ ਹੁਣ ਪੰਚਾਇਤਾਂ ਦੀ ਉਹਦੇ ਵਿੱਚ ਹੋ ਚੁੱਕੀ ਹੈ। ਕਿਉਂਕਿ ਜਿਹੜੀ ਸਟੈਂਪ ਡਿਊਟੀ ਹੈ ਉਹ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਸ਼ਹਿਰੀ ਖੇਤਰਾਂ ਦੇ ਵਿੱਚ ਜਿਹੜਾ ਕੋਈ ਖਰੀਦਦਾਰ ਆ, ਉਹਨੂੰ ਸਟੈਂਪ ਡਿਊਟੀ ਦਾ ਸੱਤ ਫੀਸਦੀ ਭੁਗਤਾਨ ਕਰਨਾ ਪੈਂਦਾ ਹੈ, ਤੇ ਜਿਹੜੀਆਂ ਔਰਤਾਂ ਖਰੀਦਦਾਰ ਨੇ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਪੰਜ ਫੀਸਦੀ ਜਿਹੜੀ ਆ ਉਹ ਸਟੈਂਪ ਡਿਊਟੀ ਲੱਗਦੀ ਹੈ।
ਤੇ ਜਿਹੜੇ ਪੇਂਡੂ ਖੇਤਰ ਨੇ ਉਹਦੇ ਵਿੱਚ ਪੁਰਸ਼ਾਂ ਵਾਸਤੇ ਪੰਜ ਫੀਸਦੀ ਹੈ ਤੇ ਔਰਤਾਂ ਵਾਸਤੇ ਤਿੰਨ ਫੀਸਦੀ ਸਟੈਂਪ ਡਿਊਟੀ ਹੈ ਜਦੋਂ ਕਿਤੇ ਜ਼ਮੀਨ ਜਾਇਦਾਦ ਦੀ ਖਰੀਦੋ ਫਰੋਖਤ ਕਰਨੀ ਹੈ। ਤੇ ਇਸ ਤੋਂ ਇਲਾਵਾ ਜਿਵੇਂ ਕੁਝ ਲੋਕ ਆਪਣੇ ਪੱਧਰ ਦੇ ਉੱਤੇ ਜ਼ਮੀਨ ਖਰੀਦਦੇ ਵੇਚਦੇ ਨੇ ਜਾਂ ਫਿਰ ਜਿਹੜੀ ਸਟੈਂਪ ਡਿਊਟੀ ਆ ਉਹ ਵੱਖੋ ਵੱਖਰੇ ਤਰੀਕੇ ਦੇ ਨਾਲ ਉੱਥੇ ਲੱਗਦੀ ਆ, ਤਾਂ ਹੁਣ ਇੱਕ ਪਰਸੈਂਟ ਜਿਹੜੀ ਸਟੈਂਪ ਡਿਊਟੀ ਆ ਉਹ ਪੰਚਾਇਤਾਂ ਦੇ ਸਮਤੀਆਂ ਦੇ ਵਿਕਾਸ ਵਾਸਤੇ ਵਰਤੀ ਜਾਏਗੀ। ਇਹਦੇ ਵਿੱਚ ਪੰਚਾਇਤਾਂ ਨੂੰ ਜਿਹੜੀ ਹਿੱਸੇਦਾਰੀ ਦਿੱਤੀ ਗਈ ਆ ਮਾਲ ਵਿਭਾਗ ਦੇ ਵਿੱਚ, ਜਿਹੜੀ ਉਧਰ ਪੈਸੇ ਜਾਣੇ ਨੇ, ਜ਼ੀਰੋ ਪੁਆਇੰਟ ਪੰਜ ਫੀਸਦੀ ਹੈ ਤੇ ਇਸ ਤੋਂ ਇਲਾਵਾ ਜ਼ਿਲ੍ਹਾ ਪਰਿਸ਼ਦਾਂ ਨੂੰ ਜ਼ੀਰੋ ਪੁਆਇੰਟ ਦੋ ਪੰਜ ਫੀਸਦੀ, ਯਾਨੀ ਕਿ ਜ਼ੀਰੋ ਪੁਆਇੰਟ ਪੱਚੀ ਫੀਸਦੀ ਨੂੰ ਕਹਿ ਸਕਦੇ ਹਾਂ, ਉਹ ਦਿੱਤੀ ਗਈ ਹੈ। ਇਹਦੇ ਨਾਲ ਕਾਫੀ ਰਾਹਤ ਪੰਚਾਇਤਾਂ ਨੂੰ ਮਿਲੇਗੀ। ਪਿੱਛੇ ਜੇ ਰਜਿਸਟਰੀਆਂ ਨੂੰ ਹੋਰ ਸੁਖਾਲਾ ਕਰਨ ਵਾਸਤੇ ਵੀ ਹਰਿਆਣਾ ਸਰਕਾਰ ਨੇ ਵੱਡਾ ਕਦਮ ਚੁੱਕਿਆ ਸੀ। ਕਹਿੰਦੇ ਜਿਹੜੀ ਭਾਸ਼ਾ ਹੁੰਦੀ ਆ, ਲੈਂਗੁਏਜ ਹੁੰਦੀ ਆ, ਉਹ ਉਰਦੂ ਫਾਰਸੀ ਦੇ ਸ਼ਬਦ ਜ਼ਿਆਦਾ ਹੁੰਦੇ ਨੇ, ਚਾਹੇ ਉਹ ਫਰਦ ਹੋਵੇ, ਚਾਹੇ Registry ਹੋਵੇ, ਚਾਹੇ ਬਿਆਨਾ ਹੋਵੇ, ਉਹਦੇ ਵਿੱਚ ਸ਼ਬਦ ਹਟਾਏ ਜਾਣਗੇ। ਨੌ ਸੌ ਦੇ ਕਰੀਬ ਸ਼ਬਦ ਅਜਿਹੇ ਨੇ ਜਿਹੜੇ ਲੋਕਾਂ ਦੀ ਸਮਝ ਦੇ ਵਿੱਚ ਨਹੀਂ ਆਉਂਦੇ ਨੇ, ਉਹਨਾਂ ਨੂੰ ਹਟਾਉਣ ਦਾ ਵੀ ਫੈਸਲਾ ਲਿਆ ਗਿਆ ਸੀ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਈਜ਼ੀ Registry ਪੋਰਟਲ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਕਈ ਵਰਗਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਯਾਨੀ ਕਿ ਮਾਲ ਮਹਿਕਮੇ ਵੱਲੋਂ, ਚਾਹੇ ਹਰਿਆਣੇ ਦਾ ਹੈ ਚਾਹੇ ਪੰਜਾਬ ਦਾ ਹੈ, ਲੋਕਾਂ ਨੂੰ ਸਹੂਲਤਾਂ ਦੇਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਹੁਣ ਪੰਚਾਇਤ ਵਿਭਾਗ ਦੇ ਲਈ ਖੁਸ਼ਖਬਰੀ ਹੈ, ਪੰਚਾਇਤਾਂ ਦੇ ਲਈ ਖੁਸ਼ਖਬਰੀ ਹੈ ਹਰਿਆਣੇ ਵਾਲੀਆਂ ਦੇ, ਜਿਨ੍ਹਾਂ ਨੂੰ ਸਿੱਧੇ ਫੰਡ ਹੁਣ ਮਿਲਣਗੇ ਸਟੈਂਪ ਡਿਊਟੀ ਦੇ ਮਾਧਿਅਮ ਦੇ ਰਾਹੀਂ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।